ਕੇ ਸੀਗੀ ਸਜਾ ਕੇ ਚੋਲਾ ਮੋਢਿਆਂ ਤੇ ਪਾ ਕੇ ਸੀਗੀ ਭੇਜਦੀ ਸਕੂਲ ਮੱਥਾ ਚੁੰਮ ਕੇ, ਹੋ ਮੈਂ ਤੇਰੇ ਵਾਲਾ।
ਕੈਨੇਡਾ ਤੋਂ ਆਇਆ ਪੁੱਤ ਚੋਰੀ ਚੋਰੀ ਚੱਲਦੇ ਵਿਆਹ ਦੇ ਵਿੱਚ ਪਰਿਵਾਰ ਨੂੰ ਪਾ ਦਿੱਤੀਆਂ ਭਾਜੜਾਂ। ਜਦੋਂ ਮਾਂ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪੁੱਤ ਆਪਣੀ ਭੈਣ ਦੇ ਵਿਆਹ ਦੇ ਵਿੱਚ ਆ ਗਿਆ ਹੈ, ਜਿੱਥੇ ਕਿ ਦੋਸਤੋ ਪਰਿਵਾਰ ਨੂੰ ਭੋਰਾ ਵੀ ਭਿਣਕ ਨਹੀਂ ਹੁੰਦੀ ਕਿ ਉਹਨਾਂ ਦਾ ਬੇਟਾ ਉਹਨਾਂ ਨੂੰ ਬਿਨਾਂ ਦੱਸੇ ਵਿਆਹ ਦੇ ਵਿੱਚ ਆ ਗਿਆ। ਜਿੱਥੇ ਕਿ ਇਹ ਮੁੰਡਾ ਬਿਨਾਂ ਦੱਸੇ ਜਦੋਂ ਵਿਆਹ ਦੇ ਵਿੱਚ ਐਂਟਰੀ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਇਸ ਮੁੰਡੇ ਉੱਪਰ ਨਜ਼ਰ ਇਸ ਮੁੰਡੇ ਦੀ ਮਾਂ ਦੀ ਪੈਂਦੀ ਹੈ। ਜਦੋਂ ਮਾਂ ਨੂੰ ਪਤਾ ਲੱਗਦਾ ਕਿ ਉਸ ਦਾ ਪੁੱਤ ਵਿਆਹ ਦੇ ਵਿੱਚ ਪਹੁੰਚ ਚੁੱਕਿਆ ਤਾਂ ਮਾਂ ਭੱਜਦੇ ਨੇ ਆਪਣੇ ਪੁੱਤ ਨੂੰ ਪਾਉਂਦੀ ਹੈ ਜੱਫੀ। ਜਿੱਥੇ ਕਿ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜੇਕਰ ਦੋਸਤੋ ਦੇਖਿਆ ਜਾਵੇ ਕਿ ਵਿਦੇਸ਼ਾਂ ਦੇ ਵਿੱਚ ਵਸਦੇ ਪੰਜਾਬੀ ਮਾਵਾਂ ਦੇ ਪੁੱਤ ਚੰਗੇ ਭਵਿੱਖ ਨੂੰ ਲੈ ਕੇ ਬੇਸ਼ੱਕ ਦੋਸਤੋ ਵਿਦੇਸ਼ਾਂ ਦੇ ਵਿੱਚ ਗਏ ਨੇ, ਪਰ ਜਦੋਂ ਵਿਦੇਸ਼ਾਂ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ ਤਾਂ ਫਿਰ ਯਾਦ ਪੰਜਾਬ ਦੀ ਆਉਂਦੀ ਹੈ। ਕਿ ਦੋਸਤੋ ਆਉਣ ਵਾਲੀ ਜਵਾਨੀ ਵਿਦੇਸ਼ਾਂ ਦੇ ਵਿੱਚ ਤਕਰੀਬਨ 60-70% ਜਾ ਵਸੀ ਹੈ। ਕਿ ਤੁਸੀਂ ਵੀ ਵਿਦੇਸ਼ ਦੇ